ਹਾਂਜੀ ਦੋਸਤੋ ਦੋਸਤੋ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ ਜਿਨ੍ਹਾਂ ਦਾ ਇਕੱਲਾ ਪੇਟ ਵੱਧਦਾ ਹੈਗਾ, ਤੁਹਾਨੂੰ ਅੱਜ ਆਪਾਂ ਦੱਸਾਂਗੇ ਤਰੀਕੇ ਵੀ ਜਿਹੜਾ ਇਕੱਲਾ ਪੇਟ ਵੱਧਦਾ ਰਹਿੰਦਾ ਹੈਗਾ, ਪੇਟ ਤੇ ਵਾਧੂ ਚਰਬੀ ਜਮ੍ਹਾਂ ਹੋ ਜਾਂਦੀ ਆ, ਖਾਣ ਪੀਣ ਤੇ ਵੀ ਕੰਟਰੋਲ ਰਹਿੰਦਾ ਹੈਗਾ, ਉਹਨੂੰ ਆਪਾਂ ਕਿਵੇਂ ਘੱਟ ਕਰ ਸਕਦੇ ਹੁੰਦੇ ਆ। ਸਭ ਤੋਂ ਪਹਿਲਾਂ ਆ ਜਾਂਦਾ ਹੈਗਾ ਆਪਾਂ ਨੂੰ ਜਿਹੜੇ ਤਰਲ ਪਦਾਰਥ ਹੁੰਦੇ ਆ, ਜ਼ਿਆਦਾ ਲੈਣੇ ਚਾਹੀਦੇ ਹੈਗੇ। ਤਰਲ ਪਦਾਰਥਾਂ ਜਿਵੇਂ ਹੋ ਗਿਆ, ਸਭ ਤੋਂ ਪਹਿਲਾਂ ਮੇਨ ਆ ਜਾਂਦਾ ਪਾਣੀ। ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈਗਾ ਆਪਾਂ ਨੂੰ। ਦੂਸਰੀ ਤੇ ਆ ਜਾਂਦਾ ਜਿਵੇਂ ਗ੍ਰੀਨ ਟੀ ਹੋ ਗਈ, ਜੇ ਮੰਨ ਲਓ ਕੋਈ ਡੀਟੌਕਸ ਵਾਟਰ ਹੋ ਗਿਆ, ਜਿਵੇਂ ਕੋਈ ਜੂਸ ਹੋ ਗਏ, ਹੈ ਨਾ, ਇਹ ਚੀਜ਼ਾਂ ਲੈਣੀਆਂ। ਜੂਸ ਵੀ ਉਹ ਲੈਣਾ ਚਾਹੀਦਾ ਆਪਾਂ ਨੂੰ ਜਿਹਦੇ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੋਵੇ, ਉਹ ਚੀਜ਼ਾਂ ਲੈਣੀਆਂ ਚਾਹੀਦੀਆਂ ਨੈਚੁਰਲ। ਦੂਸਰੀ ਆ ਜਾਂਦੀ ਹੈਗੀ ਜਿਵੇਂ ਮੰਨ ਲਓ ਪ੍ਰੋਟੀਨ ਹੋ ਗਿਆ। ਪ੍ਰੋਟੀਨ ਆਪਾਂ ਨੂੰ ਭੋਜਨ 'ਚ ਵੱਧ ਤੋਂ ਵੱਧ ਲੈਣਾ ਚਾਹੀਦਾ ਹੈਗਾ, ਉਹ ਚੀਜ਼ਾਂ ਵੱਧ ਖਾਣੀ ਜੋ ਕੇਰਾਂ ਇੱਕ ਆਪਾਂ ਪ੍ਰੋਟੀਨ ਦੀ ਘਾਟ ਜਿਹੜੀ ਪੂਰੀ ਹੋ ਜਾਂਦੀ ਆਪਾਂ ਨੂੰ, ਫਿਰ ਬਾਰ-ਬਾਰ ਆਪਾਂ ਨੂੰ ਕੁਛ ਖਾਣ ਦੀ ਲੋੜ ਨਹੀਂ ਪੈਂਦੀ ਵੀ ਉਹ ਚੀਜ਼ ਖਾ ਲਈ, ਉਹ ਖਾ ਲਈ, ਉਹਦੇ ਨਾਲ ਵੀ ਪੇਟ ਵੱਧਦਾ ਜ਼ਿਆਦਾ। ਪ੍ਰੋਟੀਨ ਸ਼ਾਮਲ ਕਰਨਾ ਚਾਹੀਦਾ। ਦੂਸਰਾ ਆ ਜਾਂਦਾ ਇਹਦੇ 'ਚ ਨਮਕ। ਨਮਕ ਘੱਟ ਕਰੋ, ਨਮਕ ਵਾਲੀਆਂ ਚੀਜ਼ਾਂ ਘੱਟ ਖਾਓ। ਦੂਸਰਾ ਆ ਜਾਂਦਾ ਜਿਵੇਂ ਸਾਬਤ ਅਨਾਜ ਹੋ ਗਏ, ਵੱਧ ਤੋਂ ਵੱਧ ਲਓ, ਹੈ ਨਾ, ਛਿਲਕੇ ਵਾਲੀਆਂ ਦਾਲਾਂ ਹੋ ਗਈਆਂ, ਇਹ ਵੱਧ ਤੋਂ ਵੱਧ ਖਾਓ। ਦੂਸਰੀ ਹੋ ਜਾਂਦੀ ਹੈ ਸ਼ੂਗਰ ਵਾਲੀ ਕੋਈ ਚੀਜ਼ ਨਹੀਂ ਖਾਣੀ ਚਾਹੀਦੀ ਗੀ। ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈਗਾ, ਬਾਹਰਲੀ ਚੀਜ਼, ਤਲੀ ਚੀਜ਼, ਮਿਰਚ ਮਸਾਲੇ ਦਾ ਪਰਹੇਜ਼ ਰੱਖੋ। ਸੋ ਇਹ ਚੀਜ਼ਾਂ ਹੁੰਦੀਆਂ ਜਿਹਦਾ ਇਕੱਲਾ ਆਪਣਾ ਪੇਟ ਵੱਧਦਾ ਹੈਗਾ। ਜਿਹਦੇ ਨਾਲ ਜੇ ਤੁਸੀਂ ਇਹ ਚੀਜ਼ਾਂ ਦਾ ਪਰਹੇਜ਼ ਕਰੋਗੇ, ਤੁਹਾਡਾ ਪੂਰਾ ਸਰੀਰ ਤੋਂ ਹੀ ਮੋਟਾਪਾ ਹੋ ਜਾਊਗਾ, ਖਤਮ ਹੋ ਜਾਊਗਾ, ਨਾ ਪੇਟ ਸੈੱਟ ਰਹੂਗਾ ਤੁਹਾਡਾ। ਇਹ ਚੀਜ਼ਾਂ ਵਰਤੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।